ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਕੀ ਹਾਲ ਚਾਲ ਆ? ਸੋ ਅੱਜ ਆਪਾਂ ਨਵੇਂ ਵਲੋਗ ਦੀ ਸ਼ੁਰੂਆਤ ਕੀਤੀ ਆ। ਸੋ ਇਹ ਪਿੰਡ ਹੈਗਾ ਆ ਬਖਸ਼ੀਵਾਲ, ਤੇ ਜੇ ਸੇਮ ਟੂ ਸੇਮ ਜਿਹੜੀ ਕੋਠੀ ਬਣੀ ਆ ਸਿੱਧੂ ਮੂਸੇਵਾਲੇ ਵਰਗੀ, ਤੇ ਪਿੱਛੇ ਮੇਰੇ ਵੇਖ ਸਕਦੇ ਹੋ ਬੈਕਗ੍ਰਾਉਂਡ ਤੇ ਬਹੁਤ ਵਧੀਆ ਕੋਠੀ ਬਣਾਈ ਆ। ਤੇ ਉਹਨਾਂ ਦਾ ਜਿਹੜਾ ਸੇਮ ਟੂ ਸੇਮ ਜਿਹੜਾ ਬੁੱਤ ਬਣਾਇਆ, ਉਹ ਇੱਥੇ ਲਾਇਆ ਹੋਇਆ। ਸੋ ਤੁਹਾਨੂੰ ਉਹ ਵੀ ਮੈਂ ਵਿਖਾਲਦਾ। ਸੋ ਤੁਸੀਂ ਬੁੱਤ ਵੇਖ ਸਕਦੇ ਹੋ ਵੀ ਸਿੱਧੂ ਮੂਸੇਵਾਲਾ ਦਾ ਬੁੱਤ ਜਿਹੜਾ ਇੱਥੇ ਲਾਇਆ ਹੋਇਆ ਤੇ ਮਾਈਕ ਹੱਥ 'ਚ ਫੜਿਆ ਹੋਇਆ। ਆਹ ਤੁਸੀਂ ਬੁੱਤ ਵੇਖ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ ਅੰਦਰ, ਤੇ ਅੰਦਰ ਜਿਹੜੇ ਰੂਮ ਵਗੈਰਾ ਵੇਖਦੇ ਕਿੱਦਾਂ ਦਾ ਰੂਮ ਆ। ਬਾਹਰੋਂ ਤੁਸੀਂ ਵੇਖ ਸਕਦੇ ਹੋ ਵੀ ਬਹੁਤ ਸੋਹਣੀ ਕੋਠੀ ਬਣਾਈ ਆ। ਤੇ ਚਲੋ ਹੁਣ ਆਪਾਂ ਅੰਦਰ ਮਾਰਦੇ ਆ ਐਂਟਰੀ। ਤੇ ਉੱਥੇ ਬੈਠੇ ਹੋਏ ਆ ਪਿੱਛੇ ਬਾਪੂ ਜੀ ਹਨਾ, ਤੇ ਆਹ ਬਾਪੂ ਜੀ ਹੋਣਾਂ ਦੀ ਕੋਠੀ ਆ, ਤੁਸੀਂ ਵੇਖ ਸਕਦੇ ਹੋ। ਤੇ ਬਾਪੂ ਹੋਣਾਂ ਨੇ ਸੇਮ ਟੂ ਸੇਮ ਕੋਠੀ ਬਣਾਈ ਆ। ਆਓ ਪਹਿਲਾਂ ਆਪਾਂ ਅੰਦਰ ਘੁੰਮ ਕੇ ਆਉਂਦੇ ਆ, ਫਿਰ ਬਾਪੂ ਹੋਣਾਂ ਨਾਲ ਗੱਲਬਾਤ ਕਰਾਂਗੇ ਕੀ ਹਿਸਾਬ ਕਿਤਾਬ। ਉਹਦਾ ਮਿਸਤਰੀ ਵਗੈਰਾ ਲੱਗੇ ਇੱਥੇ। ਆ ਬਣਾਈ ਲੋਬੀ ਵਗੈਰਾ ਨਾ, ਬਣਾਈ ਚੀਜ਼ ਨੇ ਘੈਂਟ ਬਾਤ। ਜੋਗੋਵਾਲ, ਅੱਛਾ, ਪਿੰਡ ਦਾ ਨਾਮ ਹੈਗਾ ਜੀ ਜੋਗੋਵਾਲ ਮਾਝਾ ਹਵੇਲੀ। ਆ ਬਾਕੀ ਨਕਸ਼ਾ ਵਗੈਰਾ ਪੂਰਾ ਲਾਤਾ ਇੱਥੇ ਕਰਕੇ ਰੈਡੀ। ਤੇ ਬਾਕੀ ਆਪਾਂ ਚੱਲਦੇ ਆਂ ਜੀ ਉੱਪਰ। ਥੱਲੇ ਤੁਸੀਂ ਵੇਖ ਹੀ ਲਿਆ ਤੇ ਉੱਪਰ ਦੇ ਨਜ਼ਾਰੇ ਥੋੜੇ ਵੇਖ ਕੇ ਆਉਂਦੇ ਆ। ਬਣਾਈ ਤੇ ਕਾਫੀ ਵੱਡੀ ਹੈ ਇਹਨਾਂ ਨੇ ਕੋਠੀ ਦਾ, ਗੱਲਬਾਤ ਹੈਗੀ ਇਹਨਾਂ ਦੀ ਐਂਡ। ਤੇ ਉੱਪਰ ਵੀ ਸੇਮ ਟੂ ਸੇਮ ਜਿੱਦਾਂ ਕੋਠੀ ਮੂਸੇਵਾਲੇ ਦੀ ਤੁਸੀਂ ਵੇਖੀ ਹੋਗੀ ਵੀਡੀਓ ਦੇ ਵਿੱਚ, ਤੇ ਉੱਪਰ ਵੀ ਸੇਮ ਟੂ ਸੇਮ ਉਦਾਂ ਹੀ ਤਿਆਰ ਕੀਤੀ ਗਈ ਹੈ। ਐਦਾਂ ਹੀ ਕਮਰੇ, ਮੈਂ ਵੀ ਵੇਖੀ ਵੀਡੀਓ, ਐਦਾਂ ਸੇਮ ਟੂ ਸੇਮ ਕਮਰੇ ਤਿਆਰ ਕੀਤੇ ਗਏ ਆ। ਤੇ ਕੁਝ ਬਾਹਰ ਦਾ ਵਿਊ ਆਪਾਂ ਚੈੱਕ ਕਰ ਲੈਂਦੇ ਆ। ਲਓ ਜੀ, ਕਿਆ ਬਾਤ ਆ। ਹਜੇ ਬਜਰੀ ਵਗੈਰਾ ਉੱਤੇ ਪਾ ਰਹੇ ਆ ਨਾ, ਰੋੜੀ ਕੁੱਟ ਕੇ ਪਾ ਰਹੇ ਆ। ਹਲੇ ਕੰਪਲੀਟ ਕਰਨੀ ਆ, ਮੇਰਾ ਕੰਮ ਰੁਕਿਆ ਪਿਆ ਇਹਨਾਂ ਦਾ, ਹਲੇ ਕਰਨਗੇ ਹੋਰ। ਪੂਰੀ ਲਾਸਟ ਤੱਕ ਜੋ ਤਿਆਰ ਹੋਏਗੀ ਤੇ ਫੇਰ ਕਦੇ ਆਪਾਂ ਟਰਾਈ ਕਰਾਂਗੇ ਇੱਕ ਵਾਰੀ। ਜਾਣੀ ਕਿ ਇੱਕ, ਦੋ ਤੇ ਤਿੰਨ ਮੰਜ਼ਲ, ਜਾਣੀ ਕਿ ਤਿੰਨ ਮੰਜ਼ਲ ਕੋਠੀ ਆ ਇਹ। ਮੂਸੇ ਵਾਲੇ ਜਗ੍ਹਾ ਬੜੀ ਘੇਰੀ, ਪਰ ਇਹਨਾਂ ਨੇ ਠੀਕ ਠਾਕ ਘੇਰੀ ਹੈ ਜਗ੍ਹਾ। ਲਓ ਜੀ, ਉੱਪਰੋਂ ਵਿਊ ਵੇਖੋ ਹੁਣ, ਤੁਹਾਨੂੰ ਉੱਪਰੋਂ ਵਿਊ ਵਿਖਾਲਦੇ ਆਂ ਜੀ ਕੋਠੀ ਦਾ। ਆਹ ਆਪਣੇ ਪਿੰਡ ਨੇ ਸਾਰੇ ਲਾਗੇ ਲਾਗੇ।
ਆਹ ਉਹ ਲੱਗਾ ਜੇ ਬੁੱਤ। ਹੈਗੀ ਵੱਡੀ ਆ ਨਾ ਭਾਈ, ਏਦਾਂ ਲੱਗਦੀ ਵੇਖਣ 'ਚ ਲੱਗੀ ਹੈ, ਪਰ ਹੈ ਵੱਡੀ ਜੀ ਕੋਠੀ। ਲਓ ਜੀ, ਇਹ ਤੋਂ ਉੱਪਰ ਵੀ ਹੈਗਾ ਜੀ, ਪਰ ਉੱਪਰ ਪੌੜੀਆਂ ਨਹੀਂ ਬਣੀਆਂ ਜਾਣ ਲਈ। ਆਪਾਂ ਇੱਥੇ ਹੀ ਥੱਲੇ ਠੀਕ ਆ। ਲੋ ਜੀ, ਵੇਖ ਸਕਦੇ ਵੀ ਇਹ ਮੋਮ ਦਾ ਕਿ ਪਲਾਸਟਿਕ ਦਾ ਭਾਜੀ?
ਪਲਾਸਟਿਕ ਦਾ। ਪਲਾਸਟਿਕ।
ਸੇਮ ਟੂ ਸੇਮ ਤਿਆਰ ਕੀਤੀ ਗਈ ਚੀਜ਼ ਹੈ। ਤੇ ਵੀ ਆਪਾਂ ਆ ਗਏ ਹੁਣ ਬਾਹਰ ਕੋਠੀ ਤੋਂ, ਤੇ ਪੂਰੀ ਜਿਹੜੀ ਕੋਠੀ ਆਪਾਂ ਕਵਰ ਕਰਤੀ ਆ। ਤੇ ਸਾਹਮਣੇ ਜਿਹੜੇ ਨੇ ਵੀਰ ਨੇ ਪੇਂਟਿੰਗ ਕੀਤੀ ਹੋਈ ਆ, ਬਹੁਤ ਸੋਹਣੀ ਆ, legand, ਅਜੇ ਮੁੱਕਿਆ ਨਹੀਂ ਹੈ ਕੋਈ ਹੋਰ। ਤੇ ਥੱਲੇ ਵੀਰ ਦਾ ਨੰਬਰ ਦਿੱਤਾ ਆ, ਸੁੱਖ ਬਾਈ PB 06 Majha side ਤੇ ਨੰਬਰ ਆ। ਜੇ ਕਿਸੇ ਨੇ ਆਪਣੀ ਪੇਂਟਿੰਗ ਬਣਾਉਣੀ ਆ ਤੇ ਆਹ ਵੀਰ ਦਾ ਨੰਬਰ ਲੈ ਲਿਓ ਤਾਂ ਸੰਪਰਕ ਕਰ ਲਿਓ। ਬਾਕੀ ਵੀਡੀਓ ਆਪਾਂ ਪੂਰੀ ਬਣਾਤੀ ਹੈ, ਜੇ ਤੁਹਾਨੂੰ ਵਧੀਆ ਲੱਗੀ ਆ ਤਾਂ ਗਾਂਹ ਸ਼ੇਅਰ ਜ਼ਰੂਰ ਕਰਿਓ। ਤੇ ਜੇ ਕਿਸੇ ਨੇ ਆਉਣਾ ਆ ਤੇ ਇਹ ਹੈਗਾ ਆ ਆਪਣੇ ਗੁਰਦਾਸਪੁਰ ਜ਼ਿਲ੍ਹਾ, ਕਲਾਨੌਰ ਸਾਈਡ ਰੋਡ ਆ ਤੇ ਜੋਗਵਾਲ ਪਿੰਡ ਜੇ, ਬਖਸ਼ੀਵਾਲ ਦੇ ਨਾਲ ਹੀ ਹੈ ਜੋਗਵਾਲ। ਸੋ ਇੱਥੇ ਇੱਕ ਵਾਰ ਜ਼ਰੂਰ ਆਇਓ ਜੇ ਕਿਸੇ ਨੇ ਵੀਡੀਓ ਬਣਾਉਣੀ ਆ ਤਾਂ। ਸੇਮ ਟੂ ਸੇਮ ਕੋਠੀ ਹੈਗੀ ਆ ਮੂਸੇਵਾਲ ਵਰਗੀ ਜਿਹੜੀ ਕੋਠੀ ਆ। ਤੇ ਬਾਕੀ ਜੀ ਵੀਡੀਓ ਵਧੀਆ ਲੱਗੀ ਤਾਂ ਅਗਾਂਹ ਸ਼ੇਅਰ ਜ਼ਰੂਰ ਕਰ ਦਿਓ।